ਮਿੱਤਰੋ, ਆਪਾਂ ਪਹੁੰਚੇ ਕੁਰੂਕਸ਼ੇਤਰ, ਆ ਦੇਖ ਲਓ ਚੌਂਕ।
ਸੋ ਤੇ ਸਾਰਾ ਕੁਝ ਵਿੱਚ ਪਾਇਆ ਬਣਾ।
तो सुनाई है, प्राचीन पेड़ है, उसी टाइम का पाँच हजार साल पुराना। भीष्म पितामह जी जहाँ पे बाणों की सैया पे गिर गए थे, वो सब है। जहाँ दुर्योधन पानी में छुप गया था, सब दिखाएंगे। यहाँ पे ब्रह्मा जी ने पूजा की थी भोलेनाथ की। ब्रह्मा जी ने जिस टाइम पृथ्वी का निर्माण किया था ना, यहीं बैठ के किया था। प्राचीन शिवलिंग इसके अंदर स्थापित किया है ब्रह्मा जी का। उसके बाद गंगा प्रकट की। महाभारत खत्म होने के बाद पांडवों ने यहाँ पे स्नान किया, पिंडदान वगैरह इसी जगह पे किया।
ਹਾਂਜੀ ਮਿੱਤਰੋ, ਕੀ ਹਾਲ ਚਾਲ? ਆਪਾਂ ਸਵਾਗਤ ਕਰਦੇ ਤੁਹਾਡੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਅੱਜ ਪਹੁੰਚੇ ਕੁਰੂਕਸ਼ੇਤਰ ਦੇ ਵਿੱਚ, ਜਿੱਥੇ ਮਹਾਭਾਰਤ ਦਾ ਯੁੱਧ ਹੋਇਆ ਸੀ। ਤੇ ਆਪਾਂ ਉਹ ਕੁਛ ਕੁ ਟੈਂਪਲ ਦੇਖਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ। ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਜੋ ਪਹਿਲਾਂ ਵੀਰ ਨੇ ਦੱਸਿਆ ਆਪਾਂ ਨੂੰ ਗਾਈਡ। ਆਪਾਂ ਗਾਈਡ ਦੇਖਦੇ ਹਾਂ, ਲੈਂਦੇ ਹਾਂ ਕਿ ਨਹੀਂ ਲੈਂਦੇ ਹਾਂ, ਬਟ ਆਪਣੇ ਕੋਲ ਟਾਈਮ ਵੀ ਬਹੁਤ ਘੱਟ ਆ, ਲਿਮਟ ਜਿਹਾ। ਪਰ ਚੱਲਦੇ ਹਾਂ ਅੱਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ। ਮਿੱਤਰੋ, ਇਹ ਹੈ ਮੇਨ ਗੇਟ ਬ੍ਰਹਮਾ ਦਵਾਰ। ਆਪਾਂ ਬ੍ਰਹਮਾ ਦਵਾਰ ਦੇ ਅੰਦਰ ਗੇਟ ਤੇ ਐਂਟਰ ਕਰਦੇ ਹਾਂ ਤੇ ਚੱਲਦੇ ਹਾਂ ਅੱਗੇ। ਆਪਾਂ ਟੈਂਪਲ ਦੇ ਅੰਦਰ ਆ ਗਏ ਹਾਂ ਜੀ। ਇਹ ਹੈ ਸਰੋਵਰ, ਹਾਂਜੀ, ਜੋ ਬ੍ਰਹਮਾ ਜੀ ਨੇ ਸ਼੍ਰੀ ਸ਼੍ਰੀ ਗਣੇਸ਼ ਜੀ ਨੂੰ ਜੋ ਕਿ ਕਰਿਆ ਸੀ ਗ੍ਰੰਥ ਸਾਹਿਬ ਲਿਖਾਉਣ ਦੇ ਬਾਰੇ। ਫਿਰ ਇਹ ਵਿਸ਼ਨੂੰ ਭਗਵਾਨ ਦੀ ਮੂਰਤੀ ਬਹੁਤ ਹੀ ਸੋਹਣਾ। ਤੇ ਵਲੌਗ ਦੇ ਨਾਲ ਜੁੜੇ ਰਹੋ ਤੇ ਦਿਖਾਉਂਦੇ ਹਾਂ ਤੁਹਾਨੂੰ ਵਿਸ਼ਨੂੰ ਦਾ ਮੰਦਿਰ। ਮਿੱਤਰੋ, ਇਹ ਆ ਮੰਦਿਰ ਆਪਣੇ ਪਿੱਛੇ ਜਿਹੜਾ ਕਿ ਦੇਖ ਰਹੇ ਹੋ। ਆਪਾਂ ਦਿਖਾਉਂਦੇ ਆ ਬ੍ਰਹਮਾ ਜੀ ਦਾ ਮੰਦਿਰ, ਅੰਦਰ ਜਾ ਕੇ ਦਿਖਾਉਂਦੇ ਆ। ਮਿਲ ਮਿੱਤਰੋ, ਮੰਦਿਰ ਦੇ ਅੰਦਰ ਆਪਾਂ ਐਂਟਰ ਕਰ ਗਏ ਆ ਜੀ। ਪੜ੍ਹ ਸਕਦੇ ਹੋ ਤੁਸੀਂ ਇਤਿਹਾਸ। ਮਿੱਤਰੋ, ਇਹ ਹੈ ਮੰਦਿਰ ਦੇ ਬਾਹਰ ਦਾ, ਇਹ ਸੀ ਪੂਰਾ ਟੈਂਪਲ, ਬਹੁਤ ਹੀ ਸੋਹਣਾ। ਤੇ ਇਹ ਕੁਝ ਲਿਖਿਆ ਹੋਇਆ ਜੀ, ਜਿਹਦੇ ਤੁਹਾਨੂੰ ਦਰਸ਼ਨ ਕਰਵਾ ਸਕਦੇ ਆ। ਹਿੰਦੀ ਥੋੜ੍ਹੀ ਜਿਹੀ ਆਪਣੀ ਵੀਕ ਹੀ ਹੈ ਜੀ, ਪੰਜਾਬੀ ਚ ਆਪਾਂ ਠੀਕ ਹੈ ਜੀ। ਟੈਂਪਲ ਦਾ ਪੂਰਾ ਆਪਾਂ ਸਰੋਵਰ ਦਾ ਗੇੜਾ ਕੱਢਣੇ ਆ। ਆਪਾਂ ਈ ਰਿਕਸ਼ਾ ਲੈ ਲਿਆ ਜੀ, ਉਹ ਕਹਿੰਦੇ ਤੁਹਾਨੂੰ ਪੂਰੇ ਮੰਦਿਰ ਦੀ ਜਾਣਕਾਰੀ ਵੀ ਥੋੜ੍ਹੀ ਦਿੰਦੇ ਆ ਤੇ ਥੋੜ੍ਹੀ ਜਿਹੀ ਆਪਾਂ ਕਰਦੇ ਆ ਜੀ। ਆਹ ਦੇਖ ਲਓ ਵਿੱਚ ਕਿੰਨੇ ਸੋਹਣੇ ਪੰਛੀ ਜਾਨਵਰ ਇੱਕ ਦੂਜੇ ਦੇ ਲਾਗੇ ਜਾ ਰਹੇ, ਉਹ ਦੇਖ ਕਰਕੇ ਕ੍ਰੋਸ। ਮਿੱਤਰੋ, ਇਹ ਨੇ ਬ੍ਰਹਮਾ ਜੀ ਦੀਆਂ। ਮਿੱਤਰੋ, ਆਪਾਂ ਬ੍ਰਹਮਾ ਜੀ ਦਾ ਦਵਾਰ ਘੁੰਮ ਰਹੇ ਹਾਂ।
मारे गए थे, उनका पिंडदान इसी जगह पे किया था अर्जुन ने।
ਅੱਛਾ, ਇੱਥੇ ਇਸ਼ਨਾਨ ਕੀਤਾ ਸੀ ਪਾਂਡਵਾਂ ਨੇ।
हाँ, पांडवों ने स्नान किया था। ब्रह्मा जी का बना सरोवर है ये, इसी करके इसको ब्रह्म सरोवर बोलते हैं।
ਠੀਕ ਹੈ ਜੀ, ਠੀਕ ਹੈ,
पिंडदान वगैरह इसी जगह पे अर्जुन ने यहीं पे किए।
ਓਕੇ ਜੀ,
युद्ध भूमि गीता उपदेश वो आगे है।
ਅੱਗੇ ਹੈ।
हाँ जी।
ਮਿੱਤਰੋ, ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਅੱਗੇ। ਇਹ ਤੁਸੀਂ ਦੇਖ ਸਕਦੇ ਹੋ ਸਰੋਵਰ ਦੇ ਆਪਾਂ ਗੇੜਾ ਦੇ ਰਹੇ ਹਾਂ। ਤੇ ਇਹ ਦੇਖ ਲਓ, ਬਹੁਤ ਸੋਹਣੀਆਂ ਮੂਰਤੀਆਂ ਵਗੈਰਾ ਬਣੀਆਂ ਜੀ। ਵੇਖੋ ਮਿੱਤਰੋ, ਸਾਰਾ ਸੀਨ ਬਹੁਤ ਹੀ ਸੋਹਣਾ
सूर्य देवता ने कर्ण के लिए भाई यहाँ पे मेरा पुत्र स्नान करेगा, वहाँ पे स्नान करके गरीबों को सोना दान करते थे।
ਸੂਰਿਆ ਦੇਵਤਾ ਨੇ ਬਣਾਇਆ ਸੀ। ਅੱਛਾ, ਠੀਕ ਹੈ ਜੀ।
हाँ जी हाँ जी, वो, वो ये महत्व है वहाँ का। और जो मतलब जिसके पति वगैरह गुजर जाते हैं उन औरतों के वस्त्र चेंज वहीं पे होते हैं।
ਹਾਂਜੀ ਹਾਂਜੀ। ਅੱਛਾ ਜੀ।
जो महाभारत में जैसे दुर्योधन और सौ भाई थे, इनकी औरतें ने सब वस्त्र चेंज वहीं पे किए, जो जिसको बोलते हैं विधवा औरत, उन, उन, उन औरतों का कर्म वहीं पे होता है।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਵਿਧਵਾ ਔਰਤਾਂ ਦਾ।
हाँ हाँ, उनके वस्त्र चेंज होते हैं ना, वो उनका वहीं होता है।
ਹਾਂਜੀ।
ये महत्व है वहाँ।
ਓਕੇ ਮਿੱਤਰੋ, ਨਾਲ ਨਾਲ ਆਪਾਂ ਲੈ ਰਹੇ ਹਾਂ ਜਾਣਕਾਰੀ।
इनका भी तो महत्व है ना सिखों का।
ਹਾਂਜੀ ਹਾਂਜੀ, ਸਿੱਖੋ ਕਾ ਵੀ ਹੈ।
हाँ, ये देखिए यहाँ से शुरू होता है करल और कोटिंग सारी।
ਗੁਰੂਆਂ ਦੀ ਲੜਾਈ ਹੁੰਦੀ ਸੀ, ਉਦੋਂ ਵੀ ਇੱਕ ਵਿੱਚ ਬੰਦਾ ਰੱਖਿਆ ਹੋਇਆ ਸੀ, ਉਹ ਜਾ ਕੇ ਉਹ ਇਹਨੂੰ ਕੀ ਕਹਿੰਦੇ ਦੇ ਕੇ
ਇਹ ਆ ਲੋ ਵੀ ਮਿੱਤਰੋ, ਇਹ ਆ ਗਿਆ ਆਪਣੇ ਗੁਰੂ ਸਾਹਿਬਾਨ, ਇਹ ਆ ਗਿਆ ਮਹਾਤਮਾ ਬੁੱਧ ਜੀ। ਆਹ ਦੇਖੋ ਉਹਨਾਂ ਦੇ ਪੂਰੇ ਮਹੱਤਵ, ਇਹ ਜੋ ਬਾਣ ਆਰ ਪਾਰ ਕਰਦੇ ਸੀ ਮਹਾਭਾਰਤ ਦਾ। ਬਹੁਤ ਹੀ ਸੋਹਣਾ, ਕਹਿੰਦੇ ਚਾਰ ਕਿਲੋਮੀਟਰ ਦਾ ਇਹ ਸਰੋਵਰ ਹੈ ਜੀ, ਪੂਰਾ ਗੇੜਾ ਚਾਰ ਕਿਲੋਮੀਟਰ ਦਾ ਪੈਂਦਾ ਜੀ ਇੱਕ। ਤੇ ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਿਸ਼ਾਮ,
ਉਹ ਗਾਂਧੀ ਵਰਗਾ ਹੀ ਹੋਣਾ ਕੋਈ ਜਿਹੜਾ ਕੋਲ ਘੁੰਮਦੇ।
ਖਾਸ ਪ੍ਰਬੰਧ, ਖਾਸ ਜਿਹਨੂੰ ਕਹਿ ਸਕਦੇ ਆਪਾਂ।
ਇਹ ਪਾਂਡਵ ਸੀ ਜੀ, ਇਹਨਾਂ ਨੇ ਪੂਜਾ ਕੀਤੀ।
ਪਰ ਉਹ ਬੰਦ ਸੀ ਜਾਂ ਜਿਹੜਾ ਬਾਈ ਦਾ ਹੋਏ, ਪਰ ਉਹ ਆਪਦੇ ਤੋਂ ਕਰ ਨਹੀਂ ਸਕਦੇ।
ਇਹ ਦੇਵੀ ਕਾਤਿਆ ਮੰਦਿਰ ਹੈ। ਮਿੱਤਰੋ, ਇਹ ਆ ਗਿਆ ਦ੍ਰੋਪਦੀ ਕੂਪ ਤੇ ਖਾਟੂ ਸ਼ਾਮ ਜੀ ਦਾ ਮੰਦਿਰ ਹੈ ਜੀ। ਤੇ ਮੰਦਿਰ ਦੇ ਮੱਥਾ ਟੇਕ ਕੇ ਤੁਹਾਨੂੰ ਪ੍ਰਾਚੀਨ ਦਿਖਾਉਂਦੇ ਆ। ਆਪਾਂ ਹੁਣ ਚੱਲਦੇ ਹਾਂ ਦ੍ਰੋਪਦੀ ਕੁੰਡ ਦੇ ਅੰਦਰ। ਕਹਿੰਦੇ ਮਹਾਭਾਰਤ ਦੇ ਟਾਈਮ ਜਦੋਂ ਦ੍ਰੋਪਦੀ ਨੇ ਆਪਣੇ ਕੇਸ ਧੋਤੇ ਸੀ, ਉਹ ਵੀ ਦੁਰਯੋਧਨ ਦੇ ਖੂਨ।
ये प्राचीन कुएं है जिसमें द्रौपदी की बांदी पानी निकाल निकाल के इसको स्नान कराती थी। प्राचीन है ये सारा कुछ।
ਇਹ ਪ੍ਰਾਚੀਨ ਹੈ ਜੀ, ਕਹਿੰਦੇ ਪੂਰੀ ਹੀ ਪ੍ਰਾਚੀਨ ਹੈ ਜੀ, ਜੋ ਇੱਥੇ ਉਹਨਾਂ ਨੇ ਇਸ਼ਨਾਨ ਕੀਤਾ, ਕਿਉਂਕਿ ਹੁਣ ਥੋੜ੍ਹਾ ਜਿਹਾ ਰੈਨੋਵੇਟ ਕਰ ਰਹੇ ਆ। ਇਹ ਜੋ ਬਾਹਰ ਦੀਵਾਰਾਂ ਜੀ, ਇਹ ਪੂਰੀਆਂ ਪ੍ਰਾਚੀਨ ਟਾਈਮ ਦੀਆਂ ਜੀ। ਤੁਹਾਨੂੰ ਉੱਪਰ ਦੀ ਜਾ ਕੇ ਉੱਪਰੋਂ ਵੀ ਵਿਊ ਦਿਖਾਉਂਦੇ ਆ। ਇਹ ਸੀਗਾ ਦ੍ਰੋਪਦੀ ਕੁੰਡ ਜੋ ਤੁਹਾਨੂੰ ਦਿਖਾਇਆ, ਤੇ ਆਪਾਂ ਹੁਣ ਇਸ ਤੋਂ ਅੱਗੇ ਚੱਲਦੇ ਹਾਂ, ਜਿੱਥੇ ਕਹਿੰਦੇ ਆ ਪੂਰਾ ਯੁੱਧ ਹੋਇਆ ਸੀ ਮਹਾਭਾਰਤ ਦਾ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਨਾਲ ਨਾਲ ਜੁੜੇ ਰਹੋ ਸਾਡੇ ਬਲੌਗ ਦੇ ਨਾਲ। ਵੀਡੀਓ ਵਧੀਆ ਲੱਗੀ ਤਾਂ ਜਰੂਰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਤੇ ਸਾਰਿਆਂ ਦਾ ਆਪਾਂ ਹੁਣ ਦ੍ਰੋਪਦੀ ਕੁੰਡ ਦੇ ਬਾਹਰ ਆ ਗਏ ਹਾਂ ਜੀ। ਇਹ ਹੈ ਜੀ ਮੇਨ ਇਮਾਰਤ। ਆਪਾਂ ਹੁਣ ਉੱਪਰੋਂ ਵੀ ਦਰਸ਼ਨ ਕਰਾਉਂਦੇ ਹਾਂ। ਦੇਖ ਲਓ, ਆਪਾਂ ਨੀਚੇ ਤਾਂ ਤੁਹਾਨੂੰ ਕਰਾਏ ਸੀ, ਹੁਣ ਉੱਪਰੋਂ ਇਹ ਦੇਖ ਲਓ। ਮਿੱਤਰੋ, ਵੇਖੋ ਪੁਰਾਣੇ ਟਾਈਮ 'ਚ ਕੰਧਾਂ ਕਿੱਡੀਆਂ ਕਿੱਡੀਆਂ ਸੀ, ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ ਤੇ ਤਿੰਨ ਤੋਂ ਚਾਰ ਫੁੱਟ ਦੀ ਚੌੜੀ ਕੰਧ ਹੈ ਜੀ, ਤਾਂ ਹੀ ਅੱਜ ਤੱਕ ਇਹ ਟਿਕੀ ਹੋਈ ਆ। ਪਰ ਇਹ ਚੂਨਾ ਨਹੀਂ ਲੱਗਿਆ ਹੋਇਆ, ਇਹ ਕੁਛ ਹੋਰ ਹੀ ਚੀਜ਼ ਨਾਲ ਕੀਤੀਆਂ ਹੋਈਆਂ ਜੀ। ਪੂਰੀ ਦੀਵਾਰ ਦੀਵਾਰ ਦੇਖੋ ਕਿੱਡੀ ਚੌੜੀ ਹੈ ਨਾ। ਇਹ ਹੈ ਜੀ ਬਹੁਤ। ਫਿਰ ਜਿਵੇਂ ਜਿਵੇਂ ਸਰਕਾਰਾਂ ਟਾਈਮ ਚੇਂਜ ਹੁੰਦਾ ਗਿਆ, ਉਵੇਂ ਉਵੇਂ ਥੋੜ੍ਹਾ ਜਿਹਾ ਰੈਨੋਵੇਟ ਕਰਦੇ ਗਏ ਜੀ।